ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਪੱਚੀ ਨਵੰਬਰ ਨੂੰ ਮਨਾਇਆ ਜਾਣਾ ਹੈ। ਤਾਂ ਅੰਮ੍ਰਿਤਸਰ ਤੋਂ ਜਦੋਂ ਉਹ ਦਿੱਲੀ ਵੱਲ ਨੂੰ ਚੱਲੇ ਸੀ ਤਾਂ ਉਸ ਨੂੰ ਲੈ ਕੇ ਜਿਹੜੇ ਜਿਹੜੇ gurudwara sahib ਉੱਥੇ ਰੁਕੇ ਸੀਗੇ, ਉਸ ਦੇ ਇਤਿਹਾਸ ਨੂੰ ਲੈ ਕੇ ਦਰਸ਼ਕਾਂ ਅੱਗੇ ਅੱਜ ਅਸੀਂ ਉਜਾਗਰ ਕਰਾਂਗੇ। ਤਾਂ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਦੇ ਗੁਰਦੁਆਰਾ ਸ਼੍ਰੀ ਥੜ੍ਹਾ ਸਾਹਿਬ, ਜੋ ਕਿ ਪਿੰਡ ਹਜ਼ਾਰਾਂ ਵਿਖੇ ਸਥਿਤ ਹੈ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਥੜ੍ਹਾ ਸਾਹਿਬ ਗੁਰਦੁਆਰਾ ਜਿੱਥੇ ਖੁਦ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਦਿੱਲੀ ਵੱਲ ਨੂੰ ਚਾਲੇ ਪਾਏ ਸਨ ਤਾਂ ਉਸ ਤੋਂ ਬਾਅਦ ਉਹ ਇੱਥੇ ਆ ਕੇ ਰੁਕੇ ਸੀਗੇ। ਇੱਥੇ ਉਹ ਅੱਜ ਵੀ ਥੜਾ ਸਥਿਤ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਕੇ ਰੁਕੇ ਸੀਗੇ, ਜਿੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ। ਤਾਂ ਇੱਥੇ ਬਾਬਾ ਰਣ ਸਿੰਘ ਜੀ ਜਿਹੜੇ ਨੇ ਉਹ ਸੇਵਾ ਕਰਦੇ ਸੀਗੇ। ਤਾਂ ਉਹਨਾਂ ਵੱਲੋਂ ਜਿਹੜਾ ਕੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਮੁਲਾਕਾਤ ਵੀ ਕੀਤੀ ਗਈ ਸੀ। ਤਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਤਾਂ ਤਸਵੀਰਾਂ ਦੇਖ ਸਕਦੇ ਹੋ। ਇਹੀ ਜਿਹੜਾ ਥੜਾ ਸਾਹਿਬ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਤਾਂ ਇਹਦੇ ਉੱਪਰ ਜਿਹੜਾ ਕੁਝ ਸਾਲਾਂ ਬਾਅਦ ਸੰਗਤ ਵੱਲੋਂ ਜਿਹੜਾ ਹੈ ਪਾਲਕੀ ਸਾਹਿਬ ਬਣਾਈ ਗਈ ਹੈਗੀ ਹੈ। ਪਰ ਇਹੀ ਥੜਾ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਕੇ ਵਿਸ਼ਰਾਮ ਕੀਤਾ ਸੀਗਾ ਤੇ ਇੱਥੇ ਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਜਿਹੜੀ ਹੈ ਸੁਸ਼ੋਭਿਤ ਨੇ। ਤਾਂ ਇਹ ਪੁਰਾਤਨ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਆਪ ਆ ਕੇ ਰੁਕੇ ਸੀਗੇ। ਤੇ ਨਾਲ ਹੀ ਜਿਹੜਾ ਤੁਹਾਨੂੰ ਦੱਸ ਦਈਏ ਇਹੀ ਮੇਨ ਗੁਰਦੁਆਰਾ ਜਿਹੜਾ ਪਹਿਲਾਂ ਸੀਗਾ, ਪਰ ਹੌਲੀ ਹੌਲੀ ਜਦੋਂ ਪਿੰਡ ਦਾ ਵਿਸਤਾਰ ਹੁੰਦਾ ਗਿਆ ਤਾਂ ਉਸ ਤੋਂ ਬਾਅਦ gurudwara sahib ਜਿਹੜਾ ਹੈ ਪ੍ਰਬੰਧਕ ਕਮੇਟੀਆਂ ਵੱਲੋਂ, ਐਸ ਜੀ ਪੀ ਸੀ ਵੱਲੋਂ ਜਿਹੜਾ ਕੀ ਹੈ ਗੁਰਦੁਆਰਾ ਸਾਹਿਬ ਦਾ ਵੀ ਜਿਹੜਾ ਵਿਸਤਾਰ ਕੀਤਾ ਗਿਆ ਹੈਗਾ। ਤਾਂ ਤੁਹਾਨੂੰ ਨਾਲ ਦੇ ਨਾਲ ਇਤਿਹਾਸ ਦਿਖਾ ਦਿੰਦੇ ਹਾਂ। ਇਤਿਹਾਸ ਵੀ ਜਿਹੜਾ ਇੱਥੇ ਨਾਲ ਦੇ ਨਾਲ ਲਿਖਿਆ ਗਿਆ ਹੈਗਾ, ਕਿਉਂਕਿ ਜਦੋਂ ਇੱਥੇ ਆਏ ਸੀਗੇ ਗੁਰੂ ਗੁਰੂ ਸਾਹਿਬ ਜੀ ਵੀਹ ਫਰਵਰੀ ਸੋਲਾਂ ਸੌ ਪੈਂਹਠ ਈਸਵੀ ਮੁਤਾਬਿਕ ਅੱਠ ਫੱਗਣ ਸਤਾਰਾਂ ਸੌ ਇੱਕੀ ਬਿਕਰਮੀ ਨੂੰ ਬਾਬਾ ਬਕਾਲੇ ਤੋਂ ਅਨੰਦਪੁਰ ਸਾਹਿਬ ਜਾਂਦੇ ਹੋਏ ਚਰਨ ਪਾਏ ਸਨ। ਉਸ ਸਮੇਂ ਇਲਾਕਾ ਵੀਰਾਨ ਤੇ ਬੇਆਬਾਦ ਸੀਗਾ। ਗੁਰੂ ਜੀ ਨੇ ਇੱਕ ਇੱਟਾਂ ਦੇ ਬਣੇ ਹੋਏ ਥੜੇ ਉੱਤੇ ਆਸਣ ਲਾਇਆ। ਇੱਥੇ ਇੱਕ ਪਸ਼ੂ ਚਾਰ ਰਹੇ ਬਜ਼ੁਰਗ ਬਾਬਾ ਰਣ ਜੀ, ਜੋ ਬਾਅਦ ਵਿੱਚ ਬਾਬਾ ਰਣ ਸਿੰਘ ਅਖਵਾਏ, ਨੇ ਗੁਰੂ ਜੀ ਦੀ ਸੇਵਾ ਕੀਤੀ ਸੀ। ਗੁਰੂ ਜੀ ਬਾਬਾ ਜੀ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਬਾਬਾ ਰਣ ਸਿੰਘ ਨੂੰ ਪੁੱਛਿਆ ਕਿ ਇਹ ਇਲਾਕਾ ਬੇਆਬਾਦ ਕਿਉਂ ਹੈ? ਤਾਂ ਬਾਬਾ ਰਣ ਸਿੰਘ ਨੇ ਕਿਹਾ ਕਿ ਗੁਰੂ ਜੀ, ਇਸ ਧਰਤੀ ਤੇ ਜੋ ਵੀ ਬਸੇਰਾ ਕਰਨ ਆਉਂਦਾ ਹੈ ਉਹ ਕੁਝ ਸਮਾਂ ਰਹਿ ਕੇ ਇੱਥੋਂ ਉਜੜ ਜਾਂਦਾ ਹੈ। ਆਪ ਜੀ ਇਸ ਧਰਤੀ ਤੇ ਕਿਰਪਾ ਕਰੋ। ਗੁਰੂ ਜੀ ਆਲੇ ਦੁਆਲੇ ਦੇਖ ਕੇ ਮੁਸਕਰਾਏ ਅਤੇ ਇਸ ਧਰਤੀ ਨੂੰ ਹਜ਼ਾਰਾਂ ਦਾ ਵਰ ਦਿੱਤਾ। ਫਿਰ ਗੁਰੂ ਜੀ ਬਾਬਾ ਰਣ ਸਿੰਘ ਜੀ ਨੂੰ ਇਸ ਧਰਤੀ ਤੇ ਆਉਣ ਵਾਲੇ ਹਰ ਪ੍ਰਾਣੀ ਦੀ ਸੇਵਾ ਦੀ ਜ਼ਿੰਮੇਵਾਰੀ ਸੌਂਪਦਿਆਂ ਹੋਏ ਚਲੇ ਗਏ। ਹੌਲੀ ਹੌਲੀ ਇਸ ਨਗਰ ਦੀ ਵਸੋਂ ਹਜ਼ਾਰਾਂ ਵਿੱਚ ਬਦਲ ਗਈ ਤੇ ਇਸ ਨਗਰ ਦਾ ਨਾਮ ਵੀ ਹਜ਼ਾਰਾ ਪੈ ਗਿਆ ਅਤੇ ਇਸ ਅਸਥਾਨ ਦਾ ਨਾਮ ਥੜਾ ਸਾਹਿਬ ਗੁਰ ਨਾਲ ਜਾਣਿਆ ਜਾਣ ਲੱਗਾ। ਅੱਜ ਵੀ ਜੋ ਪ੍ਰਾਣੀ ਇਸ ਅਸਥਾਨ ਤੇ ਓਟ ਆਸਰਾ ਤੱਕ ਕੇ ਸੱਚੇ ਮਨੋਂ ਆਉਂਦਾ ਹੈ, ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇਸ ਅਸਥਾਨ ਤੇ ਹਰ ਸਮੱਸਿਆ ਦੀਵਾਨ ਹਰ ਮੱਸਿਆ ਤੇ ਦੀਵਾਨ ਜਿਹੜੇ ਸਜਾਏ ਜਾਂਦੇ ਨੇ। ਤਾਂ ਇਤਿਹਾਸ ਜਿਹੜਾ ਹੈ ਉਹ ਇੱਥੇ ਲਿਖਿਆ ਹੋਇਆ ਹੈ। ਤਾਂ ਗੁਰੂ ਸਾਹਿਬ ਜੀ ਨੇ ਜਿਹੜਾ ਕੀ ਹੈ ਵਰ ਦਿੱਤਾ ਸੀਗਾ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਇਸ ਨਗਰ ਦੇ ਵਿੱਚ ਹਜ਼ਾਰ ਪਿੰਡ ਦਾ ਨਾਮ ਜਿਹੜਾ ਹੈ ਹਜ਼ਾਰਾ ਪਿੰਡ ਰੱਖਿਆ ਗਿਆ ਹੈਗਾ ਔਰ ਇਸ ਨਗਰ ਦੇ ਵਿੱਚ ਜਿਹੜਾ ਕਿ ਕਾਫੀ ਲੋਕ ਜਿਹੜੇ ਵਸਦੇ ਨੇ ਔਰ ਕਾਫੀ ਜਿਹੜਾ ਹਰਿਆ ਭਰਿਆ ਜਿਹੜਾ ਪਿੰਡ ਹੈਗਾ ਹੈ। ਤਾਂ ਇਸ ਨੂੰ ਲੈ ਕੇ ਜਿਹੜੀ ਇਤਿਹਾਸ ਨੂੰ ਲੈ ਕੇ ਗ੍ਰੰਥੀ ਸਿੰਘ ਵੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸੁਣਾਵਾਂਗੇ ਕੀ ਇਤਿਹਾਸ ਨਾਲ ਜੁੜਿਆ ਹੋਇਆ ਔਰ ਬਾਬਾ ਰਣ ਸਿੰਘ ਦੀ ਜਿਹੜਾ ਜਗ੍ਹਾ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਹ gurudwara sahib ਹੈ ਜੀ, ਥੜਾ ਸਾਹਿਬ ਗੁਰਦੁਆਰਾ ਹੈ।
ਜੋ ਇਤਿਹਾਸ ਅਨੁਸਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਤੋਂ ਚੱਲਦੇ ਹੋਏ, ਜਦੋਂ ਮੱਖਣ ਸ਼ਾਹ ਲੁਬਾਣੇ ਨੇ ਬਾਬਾ ਜੀ ਨੂੰ, ਸਤਿਗੁਰਾਂ ਨੂੰ ਪ੍ਰਗਟ ਕੀਤਾ ਸੀ, ਉੱਥੋਂ ਚੱਲਦੇ ਹੋਏ ਪੜਾਅ ਦਰ ਪੜਾਅ ਆਉਂਦੇ ਹੋਏ ਇਸ ਸਥਾਨ 'ਤੇ ਆਏ। ਇਸ ਸਥਾਨ 'ਤੇ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਇੱਕ ਰਣ ਸਿੰਘ ਦਾ ਨਾਮ ਦਾ ਇੱਕ ਸਿੱਖ ਸੀ ਜੋ ਇੱਥੇ ਮਾਲ ਚਾਰ ਰਿਹਾ ਸੀ, ਅਤੇ ਉਸ ਨੂੰ ਆਣ ਕੇ ਸਤਿਗੁਰਾਂ ਨੇ ਪੁੱਛਿਆ, ਇੱਥੋਂ ਇਹ ਸਾਰੀ ਤਵਾਰੀਖ ਪੁੱਛੀ ਅਤੇ ਉਸ ਨੇ ਆਖਿਆ ਜੀ ਇਹ ਤਾਂ ਉਜਾੜ ਬਿਆਬਾਨ ਹੈ, ਇੱਥੇ ਜਿਹੜਾ ਕੋਈ ਆਣ ਕੇ ਰਹਿੰਦਾ ਹੈ ਵਸ ਕੇ ਫਿਰ ਬਾਅਦ ਦੇ ਵਿੱਚ ਉੱਜੜ ਜਾਂਦਾ ਹੈ। ਅਤੇ ਸਤਿਗੁਰਾਂ ਨੇ ਇੱਥੇ ਉਸ ਸਿੱਖ ਦੇ ਨਾਲ ਵਿਚਾਰ ਵਟਾਂਦਰੇ ਕੀਤੇ ਅਤੇ ਉਸ ਤੋਂ ਉਪਰੰਤ ਸਤਿਗੁਰਾਂ ਨੇ ਉਸਨੂੰ ਸਿੱਖ ਨੂੰ ਕਿਹਾ ਕਿ ਇੱਥੇ ਹਜ਼ਾਰਾਂ ਲੋਕ ਵਸਣਗੇ, ਅਤੇ ਉਦੋਂ ਬਾਅਦ ਇਹ ਫਿਰ ਨਗਰ ਦਾ ਪਿੰਡ ਹਜ਼ਾਰਾ ਪੈ ਗਿਆ। ਅਤੇ ਸਤਿਗੁਰੂ ਜੀ ਕੁਛ ਦਿਨ ਇੱਥੇ ਠਹਿਰਨ ਤੋਂ ਬਾਅਦ ਦੇ ਵਿੱਚ ਫਿਰ ਬਾਬੇ ਅਨੰਦਪੁਰ ਸਾਹਿਬ ਨੂੰ ਚਲੇ ਗਏ। ਉਹ ਸਥਾਨ ਇੱਥੇ ਮੌਜੂਦ ਹੈ, ਥੜ੍ਹਾ ਸਾਹਿਬ ਗੁਰਦੁਆਰਾ, ਜੋ ਆਪ ਜੀ ਨੇ ਦੱਸਿਆ ਹੈ, ਅਤੇ ਉਹ ਅਜੇ ਵੀ ਸਥਾਨ ਮੌਜੂਦ ਹੈ, ਸਤਿਗੁਰਾਂ ਦਾ ਪ੍ਰਕਾਸ਼ ਹੈ ਉੱਥੇ। ਇੱਥੇ ਸਤਿਗੁਰੂ ਜੀ ਕੁਛ ਦਿਨ ਠਹਿਰੇ, ਭਾਵ ਵੀਹ ਫਰਵਰੀ ਸੋਲਾਂ ਸੌ ਸੱਠ ਪੈਂਹਠ ਈਸਵੀ ਮੁਤਾਬਕ ਅੱਠ ਫੱਗਣ ਸਤਾਰਾਂ ਸੌ ਇੱਕੀ ਬਿਕਰਮੀ ਨੂੰ ਬਾਬੇ ਬਕਾਲੇ ਤੋਂ ਚੱਲਦੇ ਹੋਏ ਇਸ ਸਥਾਨ 'ਤੇ ਆਏ ਸਨ। ਸੋ ਜੋ ਵੀ ਕੋਈ ਆਦਮੀ ਕੋਈ ਜਗਿਆਸੂ ਇੱਥੇ ਆਣ ਕੇ ਅਰਦਾਸ ਬੇਨਤੀ ਕਰੇ ਭਾਵਨਾ ਸਹਿਤ, ਉਸ ਦੀਆਂ ਮਨੋ ਭਾਵਨਾ ਪੂਰੀਆਂ ਹੁੰਦੀਆਂ ਹਨ। ਹੁਣ ਇਹ ਨਗਰ ਘੁੱਕ ਵਸ ਵਸਦਾ ਹੈ, ਬਹੁਤ ਜ਼ਿਆਦਾ ਸੁੰਦਰ ਸੰਗਤ ਇੱਥੇ ਰਹਿੰਦੀ ਹੈ। ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਬੜੀ ਅਪਾਰ ਰਹਿਮਤ ਕਿਰਪਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।